ਅੱਜ ਖਰੜ ਦੇ EK ONKAR ਸਮਾਰਟ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਜਿਹੜਾ ਕਰਵਾਇਆ ਗਿਆ ਏ ਤੇ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਦੇਸ਼ ਭਗਤੀ ਦੇ ਗਾਣੇ ਗਾਏ ਗਏ ਅਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਸਟੇਟ ਤੱਕ ਦੇ ਜਿਹੜੇ ਗਾਣਿਆਂ ਨੂੰ ਇਸ ਦੇ ਵਿੱਚ ਦਰਸਾਇਆ ਗਿਆ। ਪ੍ਰਿੰਸੀਪਲ ਮੈਮ ਕੀ ਕਹਿੰਦੇ ਨੇ, ਜੋ ਚੀਫ ਗੈਸਟ ਉਰੇ ਪਹੁੰਚੇ ਨੇ ਰਜਿੰਦਰ ਸਿੰਘ ਲੰਬੜਦਾਰ ਜੋ ਕਿ ਐਮਸੀ ਨੇ, ਉਹ ਉਰੇ ਪਹੁੰਚੇ ਨੇ, ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
You're my pumpkin, pumpkin, hello honey bunny. I'm your dumpling, dumpling, hello honey bunny. Feeling
ਛਿਪ ਨਾ ਜਾਓ ਜੀ, ਹਮਾਰਾ ਦੀਦ ਕਰਾਓ ਜੀ। ਅਰੇ ਕਿਉਂ
चिल्लाती है, होमवर्क न करके जाओ तो टीचर भी डांट लगाती है, मम्मी खेलने भी ना देती है, बेटे पढ़ ले बस चिल्ला।
ਇਹ ਸਕੂਲ ਨਹੀਂ ਜੀ, ਮੇਰਾ ਤਾਂ ਘਰ ਹੀ ਹੈ। ਸਭ ਤੋਂ ਪਹਿਲਾਂ ਜਿਹੜੇ ਵੀ ਇਲੈਕਸ਼ਨ ਹੋਏ, ਦੋਵੇਂ ਦੋਵੇਂ ਮੇਰੇ ਇਸ ਸਕੂਲ 'ਚ ਹੋਏ ਆ। ਮੈਨੂੰ ਬੜਾ ਮਾਣ ਹੈ, ਅੱਜ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਤੇ ਮੈਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀ ਇੱਕ ਛੋਟੀ ਜਿਹੀ ਫੁਲਵਾੜੀ ਸੀ, ਅੱਜ ਪੂਰਾ ਗਾਰਡਨ ਬਣ ਚੁੱਕਾ ਹੈ। ਇੱਕ ਛੋਟੀ ਜਿਹੀ ਕਲੀ ਤੋਂ ਇੱਕ ਫੁੱਲ ਬਣ ਗਿਆ। ਉਹ ਮੈਡਮ ਦੀ ਮਿਹਰਬਾਨੀ ਹੈ ਵੀ ਇਹਨਾਂ ਦੀ ਮਿਹਨਤ ਹੈ, ਸਾਡੇ ਵਾਰਡ ਦੇ ਰਹਿਣ ਵਾਲੇ ਮੈਡਮ ਜੀ ਔਰ ਸਰਦਾਰ ਸਤਨਾਮ ਸਿੰਘ ਜੀ ਜਿਹੜੇ ਡਾਇਰੈਕਟਰ ਸਕੂਲ ਦੇ, ਇਹਨਾਂ ਦੀ ਮਿਹਨਤ ਕਰਕੇ ਅੱਜ ਇਹ ਸਕੂਲ ਅਰਸ਼ਾਂ ਤੇ ਪਹੁੰਚ ਚੁੱਕਿਆ ਹੈ। ਤੇ ਮੇਰੀ ਆਸ ਪੜੋਸ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਐਡਾ ਵਧੀਆ ਸਕੂਲ ਹੈ, ਕਿਉਂਕਿ ਥੋੜਾ ਪਿੱਛੇ ਹੈ, ਪਤਾ ਨਹੀਂ ਲੱਗਦਾ ਲੋਕਾਂ ਨੂੰ ਵੀ ਇੱਥੇ ਐਡਾ ਵਧੀਆ ਸਕੂਲ ਵੀ ਹੈਗਾ। ਤੁਸੀਂ ਆਓ, ਇੱਕ ਵਾਰ ਵਿਜ਼ਿਟ ਕਰੋ, ਦੇਖੋ ਕਿੰਨਾ ਵਧੀਆ ਇਹਨਾਂ ਦਾ ਸਿਸਟਮ ਹੈ, ਕਿੰਨੀ ਅੱਛੀ ਪੜ੍ਹਾਈ ਹੈ, ਕਿੰਨਾ ਅੱਛੇ ਇਹ ਫੰਕਸ਼ਨ ਬੱਚਿਆਂ ਲਈ ਕਰ ਰਹੇ ਆ, ਐਕਟੀਵਿਟੀ ਕਿੰਨੀ ਕਰ ਰਹੇ ਆ। ਤਾਂ ਅੱਜ ਮੈਨੂੰ ਮਾਣ ਹੈ ਵੀ ਮੇਰੇ ਵਾਰਡ ਵਿੱਚ ਐਡਾ ਵਧੀਆ ਸਕੂਲ ਹੈਗਾ ਜੀ।
ਤੇ ਅੱਜ ਜਿਹੜਾ ਫੰਕਸ਼ਨ ਕੀਤਾ ਗਿਆ, ਇਹਦੇ ਮਾ ਕਿਹੋ ਜਿਹੇ ਪ੍ਰੋਗਰਾਮ ਕੀਤੇ ਗਏ, ਕਿੰਨਾ ਆਨੰਦ ਮਾਣਿਆ ਤੁਸੀਂ ਜੀ?
ਬਹੁਤ ਆਨੰਦ, ਬਹੁਤ ਖੁਸ਼ੀ ਹੋਈ ਜੀ। ਦੇਖੋ, ਇੰਨੀ ਬੰਦੇ ਨੂੰ ਟੈਨਸ਼ਨ ਹੁੰਦੀ ਦਿਮਾਗ ਦੇ ਉੱਤੇ, ਉਹ ਸਾਰੀ ਟੈਨਸ਼ਨ ਦੂਰ ਹੋ ਗਈ। ਔਰ ਸਭ ਤੋਂ ਅੱਛੀ ਗੱਲ ਮੈਨੂੰ ਇਹ ਲੱਗੀ ਵੀ ਬੱਚਿਆਂ ਤੇ ਬਰਡਨ ਬਹੁਤ ਹੈ, ਏਡੇ ਏਡੇ ਬੈਗ ਭਰ ਕੇ ਵਿਚਾਰੇ ਜਾਂਦੇ ਆ, ਪਰ ਇਹੋ ਜਿਹੇ ਫੰਕਸ਼ਨ ਦੇ ਨਾਲ ਉਹਨਾਂ ਦੇ ਰਿਲੈਕਸੇਸ਼ਨ ਮਿਲਦੀ, ਦਿਮਾਗ ਨੂੰ ਥੋੜੀ ਟੈਨਸ਼ਨ ਜਿਹੜੀ ਘਟਦੀ ਹੈ। ਇਹੋ ਜਿਹੇ ਫੰਕਸ਼ਨ ਹੋਣੇ ਚਾਹੀਦੇ ਬੱਚਿਆਂ ਲਈ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ। ਇਹ ਫੰਕਸ਼ਨ ਜਿਹੜਾ ਅਸੀਂ ਕਰਵਾ ਰਹੇ ਹਾਂ, EK ONKAR ਸਮਾਰਟ ਸਕੂਲ ਵੱਲੋਂ ਕਰਵਾ ਰਹੇ ਹਾਂ ਸਕੂਲ ਵਿੱਚ, ਜਿਹਦੇ ਵਿੱਚ ਅਸੀਂ ਆਪਣੇ ਚੀਫ ਗੈਸਟ ਸਰਦਾਰ ਰਜਿੰਦਰ ਸਿੰਘ ਜੀ ਨੂੰ ਬੁਲਾਇਆ ਔਰ ਇਹ ਬਹੁਤ ਉੱਘੇ ਸਮਾਜ ਸੇਵੀ ਨੇ ਔਰ ਸਾਡੇ ਇਲਾਕੇ ਦੇ ਬਹੁਤ ਹੀ ਕੰਮ ਜੋ ਹੈ ਉਹ ਕਰਦੇ ਨੇ। ਔਰ ਇਹਨਾਂ ਨੂੰ ਬੁਲਾਉਣ ਦਾ ਇਹੀ ਰੀਜ਼ਨ ਸੀ ਕਿ ਅਸੀਂ ਮਤਲਬ ਅੱਗੇ ਸਕੂਲ ਨੂੰ ਲੈ ਕੇ ਜਿਹੜਾ ਵਾ ਉਹਨੂੰ ਅਸੀਂ ਇਹਨਾਂ ਦੇ ਨਾਲ ਹੀ ਚੱਲ ਕੇ ਲੈ ਕੇ ਚੱਲੀਏ।
ਤੇ ਅੱਜ ਜਿਹੜੇ ਬੱਚਿਆਂ ਨੇ ਜਿਹੜੇ ਆ ਕੀ ਕੀ ਪ੍ਰੋਗਰਾਮ ਕੀਤੇ ਗਏ ਨੇ?
ਹਾਂਜੀ, ਅੱਜ ਰੰਗਾ ਰੰਗਾ ਪ੍ਰੋਗਰਾਮ ਸੀ ਬੱਚਿਆਂ ਦੇ, ਕਾਫੀ ਬੱਚਿਆਂ ਦੇ ਵਿੱਚ, ਜਿਨ੍ਹਾਂ ਵਿੱਚ ਗਿੱਧਾ, ਭੰਗੜਾ ਔਰ ਰਾਜਸਥਾਨੀ ਡਾਂਸ, ਗੁਜਰਾਤੀ ਡਾਂਸ ਔਰ ਹਿਮਾਚਲ ਦੇ ਪੰਜਾਬੀ ਸਭ ਮਿਲੇ, ਜਿੰਨੇ ਵੀ ਸਾਡੀ ਸਟੇਟਸ ਨੇ, ਰਾਜ ਨੇ, ਉਹਨਾਂ ਦੇ ਸਾਰਿਆਂ ਦੇ ਪ੍ਰੋਗਰਾਮ ਜਿਹੜੇ ਕਰਵਾਏ ਗਏ ਬੱਚਿਆਂ ਦੇ ਥਰੂ। ਔਰ ਬੱਚਿਆਂ ਵਿੱਚ ਇੱਕ ਜਾਗ੍ਰਿਤੀ ਲਿਆਂਦੀ ਗਈ ਹੈ ਤਾਂ ਜੋ ਬੱਚੇ ਜਿਹੜੇ ਨੇ ਉਸ ਚੀਜ਼ ਨੂੰ ਲੈ ਕੇ ਸਮਝਣ ਤੇ ਆਪਣਾ ਆਉਣ ਵਾਲਾ ਫਿਊਚਰ ਨੇ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਜਾਣ।
ਤੇ ਬੱਚਿਆਂ ਦੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਹਾਂਜੀ, ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵੱਲ ਬਹੁਤ ਜ਼ਿਆਦਾ ਧਿਆਨ ਦੇਣ, ਕਿਉਂਕਿ ਬੱਚੇ ਜਿਹੜੇ ਨੇ ਉਹ ਬਹੁਤ ਕੋਮਲ ਹੁੰਦੇ ਨੇ। ਉਹਨਾਂ ਨੂੰ ਜ਼ਿਆਦਾ ਜਿਹੜੀ ਸਟ੍ਰੈਸ ਹੈ ਉਹ ਐਜੂਕੇਸ਼ਨ ਦੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਦਿੱਤੀ ਜਾ ਰਹੀ ਹੈ। ਬਹੁਤ ਸਕੂਲਾਂ ਵਿੱਚ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਬੁੱਕਸ ਦਾ। ਉਹਨਾਂ ਚੋਂ ਨਿਕਲ ਕੇ ਉਹਨਾਂ ਦੀ ਜਿਹੜੀ ਜੀਕੇ ਹੈ, ਜਨਰਲ ਨੌਲੇਜ ਔਰ ਜਿਹੜਾ ਮੇਜਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੇ, ਉਹਨਾਂ ਦੇ ਉੱਪਰ ਜ਼ਿਆਦਾ ਧਿਆਨ ਦੇ ਕੇ ਬੱਚਿਆਂ ਨੂੰ ਅੱਗੇ ਲਿਆਂਦਾ ਜਾਏ।
ਤੇ ਸਕੂਲ ਦੀਆਂ ਕਿੰਨੀ ਕੁ ਦੇਰ ਤੋਂ ਜਿਹੜਾ ਤੁਹਾਡਾ ਸਕੂਲ ਚੱਲ ਰਿਹਾ ਹੈ, ਕੀ ਕੀ ਉਪਲਬਧੀਆਂ ਕੀਤੀਆਂ ਸਕੂਲ ਨੇ ਜੀ?
ਹਾਂਜੀ, ਇਹ ਸਕੂਲ 8 ਸਾਲ ਤੋਂ ਚੱਲ ਰਿਹਾ ਹੈ, EK ONKAR ਸਮਾਰਟ ਸਕੂਲ, ਜੋ ਸਾਡੇ ਸਿੰਗਾਪੁਰ ਤੋਂ ਸਾਡੇ ਇੱਕ ਅੰਕਲ ਸੀ, ਉਹਨਾਂ ਨੇ ਇਸ ਸਕੂਲ ਨੂੰ ਮਤਲਬ ਨਾਮ ਦਿੱਤਾ, ਸਾਡੇ ਮਹਾਂਪੁਰਸ਼ਾਂ ਤੋਂ ਨਾਮ ਦਵਾਇਆ ਤੇ ਸੰਤ ਸਤਨਾਮ ਸਿੰਘ ਜੀ ਪਿਪਲੀ ਸਾਹਿਬ ਵਾਲੇ, ਤੇ ਉਹ ਬਸ ਉਹਨਾਂ ਦਾ ਹੀ ਇਹ ਨਾਮ ਕਰਕੇ ਹੀ ਸ਼ਾਇਦ ਬਰਕਤ ਹੈ ਕਿ ਚੱਲ ਰਿਹਾ।
ਸਕੂਲ ਦੀ ਪ੍ਰਿੰਸੀਪਲ ਦੇ ਵੱਲੋਂ ਕਿਹਾ ਗਿਆ ਕਿ ਬੱਚਿਆਂ ਨੂੰ ਐਕਟੀਵਿਟੀ ਕਰਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦੇ ਵਿੱਚ ਜਾਗਰਤ ਆਉਂਦੀ ਹੈ, ਪੜ੍ਹਾਈ ਤੋਂ ਵੀ ਰਿਲੈਕਸ ਮਿਲਦੀ ਹੈ, ਕਿਉਂਕਿ ਦਬਾਅ ਜਿਹੜਾ ਪੜ੍ਹਾਈ ਦਾ ਹੁੰਦਾ ਹੈ। ਮਾਪਿਆਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਬੱਚਿਆਂ ਨੂੰ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਇਹੀ ਰਜਿੰਦਰ ਲੰਬਰਦਾਰ ਜੀ ਜੋ ਐਮਸੀ ਨੇ, ਉਹਨਾਂ ਨੇ ਵੀ ਸਕੂਲ ਦੀ ਜਿਹੜੀ ਹੈ ਪ੍ਰਸ਼ੰਸਾ ਕੀਤੀ ਹੈ ਕਿ ਬਹੁਤ ਵਧੀਆ ਸਕੂਲ ਹੈ, ਪੜ੍ਹਾਈ ਉਰੇ ਬਹੁਤ ਵਧੀਆ ਆਉਂਦੀ ਹੈ ਤੇ ਖਰਚਾ ਵੀ ਜਿਹੜਾ ਹੈ ਬਹੁਤ ਘੱਟ ਹੈ, ਤੇ ਇੱਕ ਵਾਰ ਜਿਹੜੇ ਆਪਣੇ ਛੋਟੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਐਡਮਿਸ਼ਨ ਜਾਂ ਵਿਜ਼ਿਟ ਕਰਕੇ ਦੇਖਣਾ ਜ਼ਰੂਰ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।